ਇਹ ਬੰਦਾ ਗੰਦ ਆ, ਖੱਚ ਆ। ਇਸ ਬੰਦੇ ਨੂੰ ਸੰਗਲ ਪਾ ਕੇ, ਇਹਦੇ ਮੂੰਹ ਕਾਲਾ ਕਰਕੇ ਖੋਤੇ ਦੇ ਉੱਤੇ ਬਹਾ ਕੇ।
ਇਸ ਭਾਈ ਜੀ ਦਾ ਬੜਾ ਹੀ ਭੜਕਾਊ ਭਾਸ਼ਣ, ਲੋਕਾਂ ਦੇ ਦਿਲਾਂ ਦੇ ਅੰਦਰ ਨਫ਼ਰਤ ਪੈਦਾ ਕਰਨ ਦਾ।
ਇਹ ਸਾਬਤ ਕਰ ਦੇਣ, ਕ੍ਰਿਸਮਸ ਤੁਸੀਂ ਜਿਸ ਦਿਨ ਮਨਾਉਂਦੇ ਜੇ, ਉਹ ਡੇਟ ਵਾਕਈ ਲਿਖੀ ਹੈ ਬਿਲਕੁਲ।
ਬਾਈਬਲ ਦੇ ਵਿੱਚ?
ਪਰ ਇੱਕ ਗੱਲ ਇਹ ਆ, ਜੇ ਤੁਸੀਂ ਕਹਿੰਦੇ ਹੋ ਕਿ ਸਾਬਿਤ ਕਰੋ, ਤਾਂ ਮੈਂ ਚੈਲੰਜ ਕਰਦਾ, ਆਪਾਂ ਤੁਹਾਨੂੰ ਸਾਬਿਤ ਵੀ ਕਰ ਸਕਦੇ ਹਾਂ। Praise the Lord, hallelujah. ਸਾਰਿਆਂ ਨੂੰ ਜੈ ਮਸੀਹ ਦੀ। ਪਰਮੇਸ਼ਰ ਤੁਹਾਨੂੰ ਸਾਰਿਆਂ ਨੂੰ ਬਰਕਤ ਦੇਵੇ। ਔਰ ਅੱਜ ਮੇਰਾ ਇਸ ਵੀਡੀਓ ਨੂੰ ਬਣਾਉਣ ਦਾ ਇੱਕ ਖਾਸ ਮਕਸਦ ਹੈ, ਕਿਸੇ ਦੀ ਮੈਂ ਵੀ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਲਈ ਨਹੀਂ ਆ। ਤੋ ਇਸ ਲਈ ਜਿੰਨੇ ਵੀ ਇਸ ਵੀਡੀਓ ਨੂੰ ਮੇਰੇ ਸਿੱਖ ਭੈਣ ਭਰਾ ਵੀ ਦੇਖਣ, ਉਹਨਾਂ ਨੂੰ ਮੇਰੇ ਵੱਲੋਂ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੋ ਆਓ ਅਸੀਂ ਔਰ ਅੱਗੇ ਚੱਲੀਏ, ਗੱਲ ਨੂੰ ਸੁਣੀਏ। ਅਸੀਂ ਪਹਿਲਾਂ ਇਸ ਭਾਈ ਜੀ ਦੀ, ਜਿਹੜੇ ਬੜੇ ਹੀ ਗੰਦੇ ਸ਼ਬਦਾਂ ਦੇ ਨਾਲ ਇਹ ਆਪਣੇ ਮੂੰਹ ਤੋਂ ਬੋਲ ਰਹੇ ਨੇ, ਆਪਾਂ ਇਹਨਾਂ ਦਾ ਪਹਿਲਾਂ ਥੋੜੀ ਵੀਡੀਓ ਨੂੰ ਦੇਖਦੇ ਹਾਂ।
ਕੀ ਲੱਗਦਾ ਜੀ, ਇਸ ਤਰੀਕੇ ਬਾਰ-ਬਾਰ ਸਿੱਖਾਂ ਦੇ ਉੱਤੇ ਹਿਰਦੇ ਵਲੂੰਧਰਨ ਵਾਲੇ ਬਿਆਨ ਦੇਣੇ ਕਿੰਨੇ ਕੁ ਠੀਕ ਲੱਗਦੇ ਆ ਤੁਹਾਨੂੰ?
ਇਹ ਵੇਖੋ, ਗਿੱਦੜਾਂ ਦੇ ਟੋਲੇ ਇਕੱਠੇ ਹੋਏ ਆ। ਪਹਿਲੀ ਗੱਲ ਤਾਂ ਇਹ ਪਾਸਟਰ ਨਹੀਂ ਹੈਗਾ, ਦੂਜੀ ਗੱਲ ਇਹ ਬੰਦਾ ਨਹੀਂ ਹੈਗਾ, ਤੀਜੀ ਗੱਲ ਇਹ ਹੋਰ ਹੀ ਕੋਈ ਨਸਲ ਤੁਰੀ ਫਿਰਦੀ ਹੈ ਦੁਨੀਆ ਦੇ ਉੱਤੇ, ਤੇ ਚੌਥੀ ਗੱਲ ਇਹ ਈਸਾਈ ਨਹੀਂ ਹੈਗਾ। ਕੋਈ ਵੀ ਧਰਮ ਨਹੀਂ ਸਿਖਾਉਂਦਾ ਕਿ ਕਿਸੇ ਦੂਜੇ ਮਜ਼ਹਬ ਦਾ ਅਸੀਂ ਸਤਿਕਾਰ ਨਾ ਕਰੀਏ। ਕੋਈ ਵੀ ਧਰਮ ਨਹੀਂ ਸਿਖਾਉਂਦਾ, ਪਰ ਇਹ ਬੰਦਾ ਗੰਦ ਆ, ਖੱਚ ਆ। ਇਸ ਬੰਦੇ ਨੂੰ ਸੰਗਲ ਪਾ ਕੇ, ਇਹਦੇ ਮੂੰਹ ਕਾਲਾ ਕਰਕੇ ਖੋਤੇ ਦੇ ਉੱਤੇ ਬਹਾ ਕੇ, ਇਹਦੀ ਅਸਲੀ ਜਗ੍ਹਾ ਖੋਤੇ ਦੇ ਉੱਤੇ ਬਹਾ ਕੇ ਜਿਹੜੀਆਂ ਸਟੇਜਾਂ ਲਾਉਂਦੇ ਆ, ਇਹ ਸਟੇਜਾਂ ਦੇ ਉੱਤੇ ਜਗ੍ਹਾ ਨਹੀਂ ਹੈਗੀ ਇਹਨਾਂ ਦੀ। ਇਹ ਗੰਦ ਆ, ਨਰੂਲਾ।
ਤੇ ਹੁਣੇ ਹੁਣੇ ਤੁਸੀਂ ਇਸ ਵੀਡੀਓ 'ਚ ਦੇਖਿਆ ਕਿ ਇਹਨਾਂ ਨੇ ਕਿੱਦਾਂ ਦੇ ਸ਼ਬਦਾਂ ਨੂੰ, ਕਿੱਦਾਂ ਦੀ ਸ਼ਬਦਾਵਲੀ ਨੂੰ ਯੂਜ਼ ਕੀਤਾ ਆ। ਇੱਕ ਖੁਦਾ ਦੇ ਇੱਕ ਅਨੋਇੰਟਿੰਗ ਦਾਸ ਦੇ ਪ੍ਰਤੀ ਕਿੰਨਾ ਗੰਦੇ ਸ਼ਬਦ ਇਹਨਾਂ ਨੇ ਇਸਤੇਮਾਲ ਕੀਤੇ ਆ। ਜਦ ਕਿ ਮੈਂ ਜ਼ਿਆਦਾ ਤਾਂ ਨਹੀਂ ਗੁਰੂ ਗ੍ਰੰਥ ਸਾਹਿਬ ਬਾਰੇ ਜਾਣਦਾ, ਪਰ ਮੈਂ ਇੱਕ ਸ਼ਲੋਕ ਸੁਣਿਆ ਸੀ ਅੱਜ ਤੋਂ ਕੁਝ ਸਮੇਂ ਪਹਿਲਾਂ ਬਾਬਾ ਨਾਨਕ ਜੀ ਦਾ। ਉਹਨਾਂ ਨੇ ਕਿਹਾ ਸੀ ਕਿ ਨਾਨਕ ਫਿੱਕਾ ਬੋਲੀਏ ਤਨ ਮਨ ਫਿੱਕਾ ਹੋਏ। ਤੇ ਮੈਂ ਕਹਿੰਦਾ ਕਿ ਇਹ ਸੱਚਮੁੱਚ ਇਹ ਗੁਰੂ ਦਾ ਸੇਵਕ ਆ, ਬੋਲੋ ਕਿ ਇਹ ਗੁਰੂ ਦਾ ਸਿੰਘ ਆ। ਤੇ ਫਿਰ ਜਿਹੜੀ ਮਰਿਆਦਾ ਗੁਰੂਆਂ ਨੇ ਇਹਨਾਂ ਨੂੰ ਬਖਸ਼ੀ ਆ, ਤੇ ਫਿਰ ਉਹਦਾ ਥੋੜਾ ਇਹਨਾਂ ਦੇ ਅੰਦਰ, ਇਸ ਬੰਦੇ ਦੇ ਅੰਦਰ ਉਹ ਚੀਜ਼ ਹੋਣੀ ਚਾਹੀਦੀ ਸੀ ਕਿ ਗੁਰੂ ਸਾਹਿਬਾਨ ਨੇ ਸਾਨੂੰ ਕੀ ਬਖਸ਼ਿਆ ਹੈ। ਇਹ ਕਿੰਨੇ ਗੰਦੇ ਸ਼ਬਦਾਂ ਦੇ ਨਾਲ ਇੱਕ ਖੁਦਾ ਦੇ ਦਾਸ ਦੇ ਪ੍ਰਤੀ ਇਦਾਂ ਸ਼ਬਦਾਵਲੀ ਨੂੰ ਯੂਜ਼ ਕਰ ਰਿਹਾ, ਇਸਤੇਮਾਲ ਕਰ ਰਿਹਾ ਆ। ਔਰ ਇਦਾਂ ਦੇ ਬੰਦੇ ਇਦਾਂ ਦਾ ਭੜਕਾਊ ਭਾਸ਼ਣ ਕਰਕੇ ਸੋਸ਼ਲ ਮੀਡੀਆ ਤੇ ਆ ਕੇ ਆਪਣੇ ਆਪ ਨੂੰ ਮਸ਼ਹੂਰ ਕਰਨ ਦੇ ਲਈ ਦੂਜਿਆਂ ਦੇ ਦਿਲਾਂ 'ਚ ਨਫ਼ਰਤ ਪੈਦਾ ਕਰਦੇ ਨੇ ਇੱਕ ਧਰਮ ਦੇ ਪ੍ਰਤੀ।
ਮਤਲਬ ਕੀ ਕਰਦੇ ਨੇ? ਇੱਕ ਧਰਮ ਦੇ ਪ੍ਰਤੀ ਇਹ ਨਫ਼ਰਤ ਪੈਦਾ ਕਰਦੇ, ਨਫ਼ਰਤ। ਤੋ ਮੈਂ ਬਸ ਇੰਨਾ ਹੀ ਦੱਸਣਾ ਚਾਹੁੰਦਾ ਕਿ ਇਦਾਂ ਦੇ ਜਿਹੜੇ ਬੰਦੇ ਨੇ, ਜਿਹੜੇ ਇਦਾਂ ਦਾ ਵਿਵਾਦ ਖੜਾ ਕਰਦੇ ਨੇ ਧਰਮਾਂ ਨੂੰ ਲੈ ਕੇ ਤੇ ਸੋਸ਼ਲ ਮੀਡੀਆ ਤੇ ਆ ਕੇ ਆਪਣੇ ਨੂੰ ਮਸ਼ਹੂਰ ਕਰਨ ਦੇ ਲਈ ਦੂਜਿਆਂ ਦੇ ਦਿਲਾਂ 'ਚ ਨਫ਼ਰਤ ਪੈਦਾ ਕਰਦੇ ਨੇ, ਪੰਜਾਬ ਦੇ ਮਾਹੌਲ ਨੂੰ ਖਰਾਬ ਕਰਦੇ ਨੇ। ਤੋ ਮੈਂ ਚਾਹੁੰਦਾ ਕਿ ਇਹੋ ਜਿਹੇ ਬੰਦਿਆਂ ਦੇ ਤੁਸੀਂ ਆਪ ਹੀ, ਜਿਹੜੇ ਸਿੱਖ ਧਰਮ ਦੇ ਬੜੇ ਅੱਛੇ ਅੱਛੇ ਮੁਨਾਇਦੇ ਨੇ, ਬੜੇ ਬੜੇ ਅੱਛੇ ਬੰਦੇ ਨੇ, ਉਹ ਆਪ ਹੀ ਇਹੋ ਜਿਹੇ ਬੰਦਿਆਂ ਦੀ ਖਬਰ ਲੈਣ। ਜਿਵੇਂ ਮੈਂ ਗਿਆਨੀ ਬੂਟਾ ਸਿੰਘ ਜੀ ਨੂੰ, ਤੁਸੀਂ ਬਹੁਤ ਸਾਰਿਆਂ ਨੇ ਸਿੱਖ ਧਰਮ 'ਚ ਵੀ ਬਹੁਤ ਸਾਰਿਆਂ ਨੇ ਗਿਆਨੀ ਬੂਟਾ ਸਿੰਘ ਜੀ ਨੇ ਅੱਗੇ ਵੀ ਬੜੀਆਂ ਅੱਛੀਆਂ ਉਹ ਗੱਲਾਂ ਕਰਦੇ ਨੇ ਧਰਮ ਦੇ ਆਪਣੇ ਪ੍ਰਤੀ, ਅੱਛੇ ਗੁਰਸਿੱਖ ਨੇ ਉਹ, ਔਰ ਉਹਨਾਂ ਨੇ ਕਦੀ ਵੀ ਏਦਾਂ ਦਾ ਭੜਕਾਊ ਭਾਸ਼ਣ ਕਿਸੇ ਵੀ ਧਰਮ ਦੇ ਖਿਲਾਫ ਨਹੀਂ ਕੀਤਾ। ਤੁਸੀਂ ਉਹਨਾਂ ਦੇ ਚੈਨਲ ਤੇ ਜਾ ਕੇ ਤੁਸੀਂ ਉਹਨਾਂ ਦੀਆਂ ਵੀਡੀਓਜ਼ ਦੇਖ ਸਕਦੇ ਹੋ। ਪਰ ਇਦਾਂ ਦੇ ਬੰਦੇ ਉੱਠ ਕੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਦੇ ਨੇ, ਲੋਕਾਂ ਦੇ ਮਨਾਂ 'ਚ ਦਰਾੜ ਪੈਦਾ ਕਰਦੇ ਨੇ। ਉਹ ਲੋਕ ਕੀ ਕਰਦੇ ਨੇ? ਦਰਾੜ ਪੈਦਾ ਕਰਦੇ ਨੇ। ਆਓ, ਇਹਨਾਂ ਨੇ ਇੱਕ ਹੋਰ ਵੀ ਗੱਲ ਬੋਲੀ, ਜੋ ਸਾਹਿਬਜ਼ਾਦਿਆਂ ਨੂੰ ਲੈ ਕੇ, ਉਹਨਾਂ ਦੀ ਸ਼ਹਾਦਤ ਨੂੰ ਲੈ ਕੇ ਇੱਕ ਗੱਲ ਬੋਲੀ। ਪਹਿਲਾਂ ਅਸੀਂ ਆਓ ਇਸ ਵੀਡੀਓ ਨੂੰ ਵੀ ਦੇਖਦੇ ਹਾਂ।
ਕਿਉਂਕਿ ਇਸ ਸ਼ਹਾਦਤਾਂ ਦੇ ਦੌਰ ਦੇ ਵਿੱਚ ਪੂਰਾ ਭਾਰਤ ਵਰਸ਼ ਗਮ ਦੇ ਵਿੱਚ ਡੁੱਬਿਆ ਪਿਆ।
ਤੇ ਹੁਣੇ ਹੁਣੇ ਤੁਸੀਂ ਇਸ ਵੀਡੀਓ 'ਚ ਵੀ ਦੇਖਿਆ ਕਿ ਇਹ ਕਹਿੰਦੇ ਕਿ ਇਸ ਸ਼ਹਾਦਤ ਨੂੰ ਲੈ ਕੇ ਪੂਰਾ ਭਾਰਤ ਦੇਸ਼ ਗਮ ਵਿੱਚ ਡੁੱਬਿਆ ਹੋਇਆ। ਡੁੱਬਿਆ ਹੋਇਆ। ਇਹ ਮੈਨੂੰ ਐਵੇਂ ਲੱਗਦਾ ਘਰੇ ਬੈਠੇ ਆਪਣੀਆਂ ਬਣਾਈਆਂ, ਆਪਣੀਆਂ ਸੋਚਾਂ ਗੱਲਾਂ ਕਰੀ ਜਾਂਦੇ ਨੇ ਤੇ ਜੋ ਮੂੰਹ ਚ ਆਈ ਜਾਂਦਾ ਉਹੀ ਬੋਲੀ ਜਾਂਦੇ ਨੇ। ਇਸੇ ਲਈ ਨਰੂਲੇ ਛੋਲੇ, ਜੋ ਮੂੰਹ ਚ ਆ ਰਿਹਾ ਇਹ ਬੋਲ ਰਹੇ ਨੇ। ਜਿੱਦਾਂ ਕਿਸੇ ਨੂੰ ਕੁਝ ਖਾਧਾ ਨਹੀਂ ਹੁੰਦਾ, ਕਿਸੇ ਨੇ, ਕੁਝ ਬੰਦੇ ਨੇ ਕੋਈ ਨਸ਼ਾ ਕੀਤਾ ਹੁੰਦਾ ਜਾਂ ਸਭ ਉਹ ਬੋਲੀ ਜਾਂਦਾ, ਜੋ ਮੂੰਹ ਚ ਆ ਰਿਹਾ ਬੋਲੀ ਜਾ ਰਿਹਾ। ਕਿਉਂਕਿ ਸੂਝਵਾਨ ਬੰਦਾ, ਬੁੱਧੀਮਾਨ ਬੰਦਾ, ਉਹ ਇੰਨਾ ਗੰਦਾ ਨਹੀਂ ਮੈਂ ਜਾਣਦਾ ਬੋਲਦਾ। ਬੋਲੋ ਕੀ ਆ? ਔਰ ਇਹ ਕਹਿੰਦੇ ਨੇ ਕਿ ਪੂਰਾ ਭਾਰਤ ਦੇਸ਼ ਉਸ ਸਮੇਂ ਗਮ ਵਿੱਚ ਡੁੱਬਿਆ ਆ, ਜਦ ਕਿ ਉਹੀ ਤਰੀਕਾਂ ਜਿਹੜੀਆਂ ਅਸੀਂ ਜਾਣਦੇ ਹਾਂ ਕਿ ਉਹਨੀਂ ਦਿਨੀਂ ਇਹ ਜੋ ਹੁਣੀ ਸ਼ੁਰੂ ਹੋਇਆ ਆ, ਅੱਜ 2 ਕੁ ਸਾਲ ਤੋਂ, 3 ਤੋਂ ਪਹਿਲਾਂ ਤੋਂ ਨਹੀਂ ਸੀ ਜ਼ਿਆਦਾ। ਤੋ ਇਹ ਕਹਿੰਦੇ ਨੇ ਪੂਰਾ ਭਾਰਤ ਦੇਸ਼ ਗਮ ਵਿੱਚ ਡੁੱਬਿਆ, ਪਰ ਸਾਡੇ ਕੋਲ ਇੱਥੇ ਕੁਝ ਲੋਕ ਮੈਂ ਵੀ ਜਾਣਦਾ ਆਂ, ਉਹ ਰਿਜ਼ੋਰਟ ਦੇ ਪੈਲਸਾਂ ਦੇ ਅੰਦਰ ਜਿਵੇਂ ਕੁਝ ਮੈਂ ਲੜਕਿਆਂ ਨੂੰ ਜਾਣਦਾ, ਉਹ ਜਿਹੜੇ ਠੇਕੇਦਾਰ ਨੇ ਉੱਥੋਂ ਦੇ, ਉਹਨਾਂ ਨੂੰ ਜਾਣਦਾ ਨੇ। ਉਹ ਕਹਿੰਦੇ ਹਾਂ, ਇਹਨਾਂ ਦਿਨਾਂ ਦੀਆਂ ਤਰੀਕਾਂ 'ਚ ਹਾਂ ਪ੍ਰੋਗਰਾਮ ਹੋਏ। ਮੈਂ ਉਹਨਾਂ ਨੂੰ ਪੁੱਛਿਆ ਡੀਜੇ ਵਗੈਰਾ ਲੱਗੇ? ਕਹਾ ਹਾਂ। ਪਿੱਛੇ ਜੇ ਮੈਂ ਕੱਲ ਸ਼ਾਇਦ ਇੱਕ ਪਰਸੋਂ, ਕੱਲ ਕੇ ਪਰਸੋਂ ਦੀ ਗੱਲ ਆ, ਇਹ ਜਿਹੜੇ ਵੈਲੇ ਲੱਗਦੇ ਨੇ ਰਿਜ਼ੋਰਟਾਂ ਦੇ ਅੰਦਰ, ਜਿਹੜੇ ਉਹ ਗੱਡੀਆਂ ਪਾਰਕਿੰਗ ਕਰਦੇ ਨੇ, ਮੈਂ ਉਸ ਬੰਦੇ ਨੂੰ ਪੁੱਛਿਆ ਔਰ ਮੈਂ ਉਹਨਾਂ ਨਾਲ ਵੀ ਮਿਲਿਆ। ਮੈਂ ਕਿਹਾ ਵੀ ਇੰਨੇ ਦਿਨਾਂ ਦੇ ਵਿੱਚ ਕੋਈ ਤੁਹਾਡੇ ਰਿਜ਼ੋਰਟ ਜਿੱਥੇ ਵੀ ਤੁਸੀਂ ਜਾਂਦੇ ਹੋ, ਵੈਲੇ ਲਗਾਉਂਦੇ ਆ ਭਾਈ, ਠੇਕੇਦਾਰੀ ਕਰਦੇ ਹੋ, ਇਹ ਉਹਨੇ ਦਿਨੀ ਪ੍ਰੋਗਰਾਮ ਹੋਏ? ਕਹਿੰਦੇ ਹੋਏ। ਮੈਂ ਕਿਹਾ ਕੋਈ ਡੀਜੇ ਵਗੈਰਾ ਲੱਗਾ? ਕਹਿੰਦੇ ਹਾਂਜੀ। ਮੈਂ ਕਿਹਾ ਭੰਗੜੇ ਚੰਗੜੇ? ਕਹਿੰਦੇ ਹਾਂ। ਤਾਂ ਭਾਈ ਜੀ, ਤੁਸੀਂ ਜਾ ਕੇ ਪਹਿਲਾਂ ਉਹਨਾਂ ਨੂੰ ਰੋਕੋ ਤੇ ਫੇਰ ਕਿਸੇ ਦੇ ਧਰਮ ਦੇ ਪ੍ਰਤੀ ਐਦਾਂ ਦੀਆਂ ਭੜਕਾਊ ਗੱਲਾਂ ਕਰਕੇ ਤੇ ਲੋਕਾਂ ਦੇ ਅੰਦਰ ਨਫ਼ਰਤ ਪੈਦਾ ਕਰਨ ਵਾਲੀ ਗੱਲ ਨੂੰ ਪਹਿਲਾਂ ਜਾ ਕੇ ਨਿਕਲ ਕੇ ਘਰੇ ਬੈਠੇ ਤੁਸੀਂ ਇਹੋ ਜਿਹੇ ਨਿਊਜ਼ ਚੈਨਲ ਵਾਲੇ ਆ ਕੇ ਜਿਹੜੇ ਆਪਣੇ ਚੈਨਲ ਨੂੰ ਮਸ਼ਹੂਰ ਕਰਨ ਦੇ ਲਈ ਤੇ ਤੁਸੀਂ ਘਰੇ ਬੈਠੇ ਹਵਾ ਦੇ ਵਿੱਚ ਤੀਰ ਮਾਰਨ ਵਾਲੀਆਂ ਗੱਲਾਂ ਕਰ ਰਹੇ ਹੋ। ਜਾ ਕੇ ਮਿਲੋ ਤੇ ਸਹੀ ਤੁਸੀਂ। ਮੈਂ ਪੰਜਾਬ ਦੀ ਗੱਲ ਕਰ ਰਿਹਾ, ਬਾਕੀ ਸਟੇਟਾਂ ਨੂੰ ਤੇ ਤੁਸੀਂ ਛੱਡ ਹੀ ਦਿਓ ਤੁਸੀਂ, ਉੱਥੇ ਕੀ ਕੀ ਹੋ ਰਿਹਾ। ਤੁਸੀਂ ਕਹਿੰਦੇ ਪੂਰਾ ਭਾਰਤ ਦੇਸ਼ ਗਮ ਵਿੱਚ ਡੁੱਬਿਆ ਹੋਇਆ ਹੈ। ਤੋ ਸੋ ਇਸ ਲਈ ਇਹੋ ਜਿਹੀਆਂ ਗੱਲਾਂ ਕਰਕੇ ਤੁਸੀਂ ਲੋਕਾਂ ਦੇ ਅੰਦਰ ਨਫ਼ਰਤ ਨਾ ਪੈਦਾ ਕਰੋ। ਅਸੀਂ ਮੰਨਦੇ ਹਾਂ ਕਿ ਉਹ ਜੋ ਵੀ ਹੋਇਆ ਹੈ, ਅਸੀਂ ਉਸ ਗੱਲ ਦੀ ਇੱਜ਼ਤ ਕਰਦੇ ਹਾਂ। ਸਾਡੇ ਅੰਦਰ ਹਰ ਧਰਮ ਦੇ ਪ੍ਰਤੀ ਸਨਮਾਨ ਹੈ, ਆਦਰ ਹੈ, ਪਰ ਤੁਸੀਂ ਉਸ ਗੱਲ ਨੂੰ ਲੈ ਕੇ ਤੁਸੀਂ ਲੋਕਾਂ ਦੇ ਅੰਦਰ ਨਫ਼ਰਤ ਪੈਦਾ ਕਰ ਰਹੇ ਹੋ। ਤਾਂ ਉਹ ਇੱਕ ਇਹਨਾਂ ਨੇ ਹੋਰ ਵੀ ਇੱਕ ਗੱਲ ਬੋਲੀ ਯੀਸ਼ੂ ਦੇ ਜਨਮ ਨੂੰ ਲੈ ਕੇ ਕਿ ਕਿੱਥੇ ਲਿਖਿਆ ਬਾਈਬਲ ਦੇ ਅੰਦਰ, ਕਿੱਥੇ ਉਹ ਦਰਜ ਆ, ਸਾਬਿਤ ਕਰੋ ਉਸ ਗੱਲ ਨੂੰ ਜਿਹੜਾ ਤੁਸੀਂ 25 ਦਸੰਬਰ ਨੂੰ ਕ੍ਰਿਸਮਸ ਮਨਾਉਂਦੇ ਹੋ, ਬਾਈਬਲ ਦੇ ਅੰਦਰ ਕਿੱਥੇ ਦਰਜ ਆ, ਉਹ ਡੇਟ ਕਿੱਥੇ ਲਿਖੀ ਆ, ਕਿੱਥੇ ਲਿਖਿਆ ਹੈ ਕਿ ਤੁਸੀਂ ਉਹਨੂੰ 25 ਦਸੰਬਰ ਨੂੰ ਕ੍ਰਿਸਮਸ ਨੂੰ ਮਨਾਓ?
ਇਹ ਸਾਬਤ ਕਰ ਦੇਣ, ਕ੍ਰਿਸਮਸ ਤੁਸੀਂ ਜਿਸ ਦਿਨ ਮਨਾਉਂਦੇ ਜੇ, ਉਹ ਡੇਟ ਵਾਕਈ ਲਿਖੀ ਹੈ ਬਿਲਕੁਲ।
ਬਾਈਬਲ ਦੇ ਵਿੱਚ?
ਤੇ ਮੈਂ ਭਾਈ ਜੀ ਤੁਹਾਨੂੰ ਪੁੱਛਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿੱਥੇ ਲਿਖਿਆ, ਕਿਹੜੇ ਗੁਰੂ ਸਾਹਿਬਾਨ ਨੇ ਆਪਣੇ ਜਨਮ ਨੂੰ ਜਾਂ ਸ਼ਹਾਦਤ ਨੂੰ ਐਵੇਂ ਕਿਹਾ ਸਾਡੇ ਲਈ, ਮਤਲਬ ਸੋਗ ਕਰੋ ਜਾਂ ਸਾਡੇ ਜਨਮ ਦੀ ਖੁਸ਼ੀ ਮਨਾਓ? ਤਾਂ ਤੁਸੀਂ ਵੀ ਸਾਰੇ ਉਹਨਾਂ ਜਨਮ ਦੀ ਖੁਸ਼ੀ ਨੂੰ ਮਨਾਉਂਦੇ ਹੋ ਜਾਂ ਸਾਡੇ ਜਨਮ ਨੂੰ ਕਿਤੇ ਨਹੀਂ ਲਿਖਿਆ ਤੁਹਾਡੇ ਵੀ। ਪਰ ਇੱਕ ਗੱਲ ਇਹ ਆ, ਜੇ ਤੁਸੀਂ ਕਹਿੰਦੇ ਹੋ ਕਿ ਸਾਬਿਤ ਕਰੋ, ਤਾਂ ਮੈਂ ਚੈਲੰਜ ਕਰਦਾ, ਆਪਾਂ ਤੁਹਾਨੂੰ ਸਾਬਿਤ ਵੀ ਕਰ ਸਕਦੇ ਹਾਂ, ਤੁਹਾਨੂੰ ਪ੍ਰੂਫ ਦੇ ਸਕਦੇ ਹਾਂ ਬਾਈਬਲ ਦੇ ਅੰਦਰ ਵੀ ਹਾਂ ਲਿਖਿਆ ਹੈ।
ਬੋਲੋ, ਕੀ ਆ? ਲੂਕਾ ਦੀ ਪੁਸਤਕ 'ਚ ਲਿਖਿਆ ਹੋਇਆ ਹੈ। ਤੁਸੀਂ ਕਹਿੰਦੇ ਸਾਬਿਤ ਕਰੋ, ਸਾਬਿਤ ਵੀ ਕਰ ਦਾਂਗੇ ਤੁਹਾਨੂੰ। ਪਰ ਇਹ ਲੜਾਈ ਕਾਹਦੀ ਇਹ ਗੱਲ ਦੀ? ਤੁਸੀਂ ਤਾਂ ਲੜਾਈ ਵਾਲਾ ਮਾਹੌਲ ਬਣਾਤਾ ਨਾ ਇੱਥੇ ਬੈਠ ਕੇ, ਉਹਨਾਂ ਨਿਊਜ਼ ਚੈਨਲ ਦੇ ਨਾਲ ਲੋਕਾਂ ਦੇ ਅੰਦਰ ਨਫ਼ਰਤ ਪੈਦਾ ਕਰ ਦਿੱਤੀ ਹੈ। ਇਦਾਂ ਦਾ ਭੜਕਾਊ ਗੱਲਾਂ ਕਰਕੇ ਤੁਸੀਂ ਹੋਰ ਵੀ ਜ਼ਿਆਦਾ ਇਸ ਗੱਲ ਨੂੰ ਵਧਾਵਾ ਦੇ ਦਿੱਤਾ ਹੈ। ਸੋ ਮੈਂ ਇੱਕ ਗੱਲ ਤੁਹਾਨੂੰ ਦੱਸਦਾ ਆ ਕਿ ਭਾਈ ਕਨ੍ਹਈਆ ਜੀ ਦੀ ਮੈਂ ਜ਼ਿਆਦਾ ਤਾਂ ਨਹੀਂ ਜਾਣਦਾ, ਪਰ ਮੈਂ ਸੁਣਿਆ ਸੀ ਭਾਈ ਕਨ੍ਹਈਆ ਜੀ ਬਾਰੇ, ਜਦੋਂ ਮੁਸਲਮ ਔਰ ਸਿੱਖਾਂ ਦੇ ਵਿੱਚ ਇੱਕ ਯੁੱਧ ਹੋ ਰਿਹਾ ਸੀ ਤੇ ਭਾਈ ਕਨ੍ਹਈਆ ਜੀ ਜਾ ਕੇ ਉੱਥੇ ਜਦੋਂ ਜਿੰਨੇ ਸਭ ਜਿਨ੍ਹਾਂ ਨੂੰ ਚੋਟਾਂ ਲੱਗੀਆਂ, ਮਤਲਬ ਸੱਟਾਂ ਲੱਗੀਆਂ ਹੋਈਆਂ ਸੀ, ਉਹ ਜਿਹੜੇ ਪਏ ਹੋਏ ਸੀ, ਤੇ ਭਾਈ ਕਨ੍ਹਈਆ ਜਾ ਕੇ ਸਭ ਮੁਸਲਮ ਨੂੰ ਵੀ ਤੇ ਸਿੱਖ ਨੂੰ ਵੀ ਉਹ ਪਾਣੀ ਪਿਲਾ ਰਿਹਾ। ਕੀ ਕਰ ਰਿਹਾ? ਉਹਨਾਂ ਦੇ ਮੂੰਹ 'ਚ ਪਾਣੀ ਪਿਲਾ ਰਿਹਾ, ਲਿਆ ਲਿਆ ਕੇ ਨਦੀ ਤੋਂ ਭਰ ਭਰ ਕੇ ਪਾਣੀ ਉਹਨਾਂ ਨੂੰ ਪਿਲਾ ਰਿਹਾ। ਤਾਂ ਉਹਨਾਂ ਨੇ ਜਾ ਕੇ ਭਾਈ ਕਨ੍ਹਈਆ ਜੀ ਨੂੰ, ਗੋਬਿੰਦ ਸਿੰਘ ਜੀ ਨੂੰ, ਗੁਰੂ ਗੋਬਿੰਦ ਸਿੰਘ ਜੀ ਨੂੰ ਉਹਨਾਂ ਨੇ ਕੰਪਲੇਂਟ ਕੀਤੀ ਕਿ ਏਦਾਂ ਏਦਾਂ ਭਾਈ ਕਨ੍ਹਈਆ ਜੀ ਕੀ ਕਰ ਰਹੇ ਨੇ, ਆਪਣੇ ਦੁਸ਼ਮਣਾਂ ਨੂੰ ਵੀ ਪਾਣੀ ਪਿਲਾ ਰਹੇ ਨੇ। ਤੇ ਜਦੋਂ ਉਹਨਾਂ ਨੂੰ ਬੁਲਾਇਆ ਗਿਆ, ਤੇ ਜਦੋਂ ਬੁਲਾਇਆ ਗਿਆ ਤੇ ਭਾਈ ਕਨ੍ਹਈਆ ਜੀ ਨੂੰ ਪੁੱਛਿਆ ਗਿਆ, ਤੇ ਉਹਨਾਂ ਨੇ ਆਪ ਹੀ ਕਿਹਾ ਕਿ ਮੈਂ ਤੁਹਾਡੇ ਕੋਲੋਂ ਜਿਹੜੀ ਉਸ ਬ੍ਰਹਮ ਗਿਆਨ ਦ੍ਰਿਸ਼ਟੀ ਪਾਈ ਆ, ਕੀ ਪਾਈ ਆ? ਭਾਈ ਕਨ੍ਹਈਆ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹਾ, ਮੈਂ ਤੁਹਾਡੇ ਕੋਲੋਂ ਜੋ ਬ੍ਰਹਮ ਗਿਆਨ ਦ੍ਰਿਸ਼ਟੀ ਪਾਈ ਆ, ਮੈਨੂੰ ਉਸੇ ਬ੍ਰਹਮ ਗਿਆਨ ਦ੍ਰਿਸ਼ਟੀ ਦੇ ਅੰਦਰ ਹਰ ਉਸ ਬੰਦੇ ਦੇ ਅੰਦਰ ਕੀ ਨਜ਼ਰ ਆਂਦਾ ਹੈ? ਕੀ ਆਂਦਾ ਬੋਲੋ? ਤਾਂ ਫਿਰ ਉਹਨਾਂ ਨੇ ਕਿਹਾ, ਫਿਰ ਜਾ ਕੇ ਤੂੰ ਪਾਣੀ ਨਹੀਂ, ਉਹਨਾਂ ਦੀ ਮਲਮ ਪੱਟੀ ਵੀ ਕਰ। ਕੀ ਕਰ ਫਿਰ ਤੂੰ? ਉਹਨਾਂ ਦੀ ਮਲਮ ਪੱਟੀ ਵੀ ਕਰ। ਉਹਨਾਂ ਨੇ ਆਪ ਇਹ ਗੱਲ, ਮੈਂ ਇੱਕ ਹੋਰ ਸ਼ਲੋਕ ਸੁਣਿਆ ਸੀ, ਤੇ ਉਹਨੇ ਕਿਹਾ, ਮਾਨਸ ਜਾਤ ਸਭੋ ਏਕ ਹੀ ਗੁਣ ਬੋ। ਮਤਲਬ ਮਾਨਸ ਜਾਤ ਜਿਹੜੀ ਹੈ ਉਹ ਸਭ ਇੱਕ ਹੈ। ਪਰ ਇਦਾਂ ਦੇ ਬੰਦੇ ਮੁਨਾਦੇ ਉੱਠ ਕੇ ਇਦਾਂ ਦੇ ਭੜਕਾਊ ਗੱਲਾਂ ਕਰਕੇ ਇਹ ਧਰਮ ਦੇ ਪ੍ਰਤੀ ਨਫ਼ਰਤ ਪੈਦਾ ਕਰਦੇ ਨੇ। ਕੀ ਕਰਦੇ ਨੇ ਬੋਲੋ? ਤੁਸੀਂ ਦੇਖੋ, ਅੱਜ ਤੱਕ ਕਿਸੇ ਵੀ ਈਸਾਈ ਬੰਦੇ ਨੇ ਕਦੀ ਵੀ ਕਿਸੇ ਧਰਮ ਦੇ ਪ੍ਰਤੀ ਕੋਈ ਵੀਡੀਓ ਬਣਾਈ ਹੈ? ਨਾਲੇ ਦੇਖੋ ਤੁਸੀਂ, ਹਮੇਸ਼ਾ ਹੀ ਵੀਡੀਓ ਬਣਦੀਆਂ ਰਹਿੰਦੀਆਂ। ਅਬ ਥੋੜੇ ਦਿਨ ਪਹਿਲਾਂ ਵੀ ਇੱਕ ਬੰਦਾ ਬੋਲ ਰਿਹਾ ਸੀ ਕਿ ਯੀਸ਼ੂ ਮਸੀਹ ਦੇ 13 ਚੇਲੇ ਆ।
ਔਰ ਉਹਨੂੰ ਛੱਡ ਕੇ ਭੱਜ ਗਏ। ਉਹਨੂੰ ਭਾਈ ਨੂੰ ਇਹ ਵੀ ਨਹੀਂ ਪਤਾ ਕਿ ਉਹਦੇ 13 ਚੇਲੇ ਸੀ ਕਿ ਕਿੰਨੇ ਚੇਲੇ ਸੀ। ਉਹ ਜੋ ਸੁਣੀਆਂ ਸੁਣਾਈਆਂ ਇੱਧਰੋਂ ਉੱਧਰੋਂ ਗੱਲਾਂ, ਬਸ ਆਪਣੇ ਆਪ ਨੂੰ ਸੋਸ਼ਲ ਮੀਡੀਆ ਤੇ ਮਸ਼ਹੂਰ ਕਰਨ ਤੇ ਲੱਗੇ। ਕਦੀ ਕੋਈ ਉੱਠ ਜਾਂਦਾ, ਕਦੀ ਕੋਈ ਗੱਲ ਕਰਦਾ। ਕੀ ਮੈਂ ਦੱਸਣਾ ਚਾਹੁੰਦਾ ਭਾਈ ਜੀ, ਤੁਹਾਨੂੰ ਸਿਰਫ ਇੱਕੋ ਈਸਾਈ ਧਰਮ ਹੀ ਸਿਰਫ ਤੁਹਾਨੂੰ ਲੱਭਿਆ ਕਿ ਇਹਨਾਂ ਦੇ ਪ੍ਰਤੀ ਤੁਸੀਂ ਕਰਨਾ? ਹੋਰ ਵੀ ਬੜੇ ਧਰਮ ਨੇ, ਹੋਰ ਵੀ। ਮੈਂ ਸੁਣਿਆ ਸੀ, ਮੈਂ ਇੱਕ ਵੀਡੀਓ ਵੇਖੀ ਪੂਰੇ ਉਸ ਵੀਡੀਓ ਤੇ YouTube ਦੇ ਉੱਪਰ ਕਿ ਪੂਰੀ ਦੁਨੀਆ ਦੇ ਉੱਤੇ 4000 ਧਰਮ ਆ, ਜਿਨ੍ਹਾਂ ਦੇ ਵਿੱਚੋਂ 10 ਟੌਪ ਦੇ ਧਰਮ ਕਿਹੜੇ ਨੇ? ਹਿੰਦੂ, ਮੁਸਲਿਮ, ਸਿੱਖ, ਈਸਾਈ, ਬੁੱਧਿਸਟ, ਜੈਨਿਸਟ, ਪਾਰਸੀ, ਜਿਨ੍ਹਾਂ ਤੋਂ ਇਹ ਟਾਟਾ ਰਤਨ ਜੀ ਹੋਏ ਨੇ। ਤੋ ਇਹ 10 ਟੌਪ ਦੇ ਧਰਮ ਨੇ। ਕੀ ਤੁਹਾਨੂੰ ਨਫ਼ਰਤ ਦੇ ਲਈ, ਲੜਨ ਦੇ ਲਈ, ਫਿਰ ਪੰਜਾਬੀ ਚ ਕਹਿ ਲਓ ਕਿ ਤੁਹਾਨੂੰ ਇੱਕੋ ਹੀ ਈਸਾਈ ਧਰਮ ਹੀ, ਈਸਾਈ ਲੋਕ ਹੀ ਮਤਲਬ ਕਿਉਂ ਨਜ਼ਰ ਆਉਂਦੇ ਨੇ? ਹੋਰ ਵੀ ਤੇ ਨੇ ਹੈਗੇ ਨੇ, ਹੋਰਾਂ ਧਰਮਾਂ ਦੇ ਵਿੱਚ ਵੀ ਬਹੁਤ ਕੁਝ ਆ। ਅਗਰ ਤੁਸੀਂ ਪਖੰਡਵਾਦ ਕਹਿੰਦੇ ਹੋ ਜਾਂ ਕੁਝ ਔਰ ਗੱਲ ਕਹਿੰਦੇ ਹੋ ਤੇ ਔਰ ਵੀ ਚੀਜ਼ਾਂ 'ਚ ਆ, ਕਿਉਂਕਿ ਹਮੇਸ਼ਾ ਇਹ ਸੋਸ਼ਲ ਮੀਡੀਆ ਤੇ ਇਸ ਪ੍ਰਤੀ ਵੀਡੀਓ ਬਣਦੀਆਂ ਰਹਿੰਦੀਆਂ। ਪਰ ਮੈਂ ਇੱਕ ਗੱਲ ਦੱਸਣਾ ਚਾਹੁੰਦਾ, ਯਿਸੂ ਮਸੀਹ ਕਹਿ ਕੇ ਗਏ ਨੇ ਕਿ ਮੇਰੇ ਨਾਮ ਦੇ ਕਰਕੇ ਲੋਕ ਤੁਹਾਡੇ ਨਾਲ ਵੈਰ ਰੱਖਣਗੇ, ਪਰ ਯਿਸੂ ਨੇ ਕਿਹਾ, ਢਾਂਢਸ ਬੰਧੋ, ਮੈਂ ਸੰਸਾਰ ਨੂੰ ਜਿੱਤ ਲਿਆ। ਸੋ ਐਸੇ ਬੰਦਿਆਂ ਨੂੰ ਪਰਮੇਸ਼ਰ ਬੁੱਧੀ ਦੇਵੇ, ਸਮਝ ਦੇਵੇ, ਔਰ ਤਾਂ ਕਿ ਇਹ ਪੰਜਾਬ ਦੇ ਮਾਹੌਲ ਨੂੰ ਖਰਾਬ ਨਾ ਕਰਨ। ਸੋ ਮੈਂ ਇਹਨਾਂ ਗੱਲਾਂ ਲਈ ਮੈਂ ਉਸ ਪਰਮਾਤਮਾ ਦਾ ਧੰਨਵਾਦ ਕਰਦਾ ਹਾਂ। ਅਗਰ ਫਿਰ ਵੀ ਕੁਝ ਮੇਰੇ ਕੋਲ ਬੋਲਣ 'ਚ ਕੁਝ ਕਿਸੇ ਨੂੰ ਲੱਗਦਾ ਆ ਕਿ ਮੈਂ ਜ਼ਿਆਦਾ ਬੋਲ ਦਿੱਤਾ ਆ, ਤਾਂ ਮੈਂ ਪਹਿਲਾਂ ਹੀ ਦੱਸ ਚੁੱਕਾ ਕਿ ਇਹ ਕਿਸੇ ਦੇ ਦਿਲ ਦੇ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਲਈ ਨਹੀਂ ਹੈ, ਪਰ ਐਸੇ ਬੰਦੇ ਜਿਹੜੇ ਖੜੇ ਹੋ ਕੇ ਮਾਹੌਲ ਨੂੰ ਖਰਾਬ ਕਰਦੇ ਨੇ, ਇਹਨਾਂ ਨੂੰ ਥੋੜਾ ਜਵਾਬ ਦੇਣਾ ਪੈਂਦਾ। ਸੋ ਬਸ ਮੈਂ ਇਹਨਾਂ ਗੱਲਾਂ ਨਾਲ ਉਸ ਪਰਮਾਤਮਾ ਦਾ ਧੰਨਵਾਦ ਕਰਦਾ ਹਾਂ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਦੇ। ਆਮੀਨ।